ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ? ਤੇ ਕੈਨੇਡਾ ਦੇ ਵਿੱਚ ਬਾਈ ਜੀ ਇਸ ਟਾਈਮ ਸ਼ਾਮ ਦੇ ਤਕਰੀਬਨ 7:35 ਹੋ ਗਏ ਤੇ ਸੂਰਜ ਬਾਈ ਹਜੇ ਵੀ ਖੜ੍ਹਾ ਹੀ ਆ ਨਾ, ਅੱਖਾਂ ਵੱਜਦਾ ਹਜੇ ਵੀ ਸੂਰਜ। ਤੇ ਗਰਮੀਆਂ ਦੇ ਦਿਨਾਂ 'ਚ ਬਾਈ ਜੀ ਸੂਰਜ ਜਿਹੜਾ 9-9 ਵੱਜ ਜਾਂਦੇ ਆ, ਖੜ੍ਹਾ ਹੀ ਦਿਖਦਾ ਹੁੰਦਾ ਕਈ ਵਾਰੀ ਤਾਂ। ਤੇ ਇਸ ਟਾਈਮ ਜਿਹੜੇ ਆ ਕੈਨੇਡਾ ਦੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਹੁੰਦੇ ਹਾਂ। ਤੇ ਬਾਈ ਜਿਹੜੇ ਖਾਸ ਕਰਕੇ ਕੈਨੇਡਾ ਵਾਲੇ ਬੰਦੇ ਹੈਗੇ ਆ ਹਨਾ, ਉਹ ਬਾਈ ਜੀ ਕਿਰਪਾ ਕਰਕੇ ਮੇਰੀਆਂ ਵੀਡੀਓ ਨਾ ਦੇਖਿਆ ਕਰੋ, ਠੀਕ ਹੈ ਜੀ। ਜੇ ਤਾਂ ਤੁਹਾਨੂੰ ਲੱਗਦਾ ਹੈਗਾ ਤਾਂ ਦੇਖ ਲਿਆ ਕਰੋ। ਤੇ ਖਾਸ ਕਰਕੇ ਜਿਨ੍ਹਾਂ ਦੇ ਬਾਈ ਜੀ ਜਿਗਰੇ ਮਾੜੇ ਆ, ਉਹ ਮਾੜੇ ਜਿਹੇ ਵਿੱਚ ਹੀ ਥੋੜ੍ਹੀ ਜਿਹੀ ਗੱਲ ਸੁਣਦੇ ਆ ਤੇ ਕੁਰਲੀਆਂ ਕਰਨ ਲੱਗ ਜਾਂਦੇ ਆ ਹਨਾ ਕਮੈਂਟਾਂ 'ਚ ਆ ਕੇ। ਸੋ ਖਾਸ ਕਰਕੇ ਬਾਈ ਉਹ ਤਾਂ ਜਮਾਂ ਹੀ ਨਾ ਦੇਖਿਆ ਕਰੋ ਹਨਾ। ਮੈਂ ਆਪਦੀਆਂ ਵੀਡੀਓ ਜਿਹੜੀਆਂ ਖਾਸ ਕਰਕੇ ਸਾਰੇ ਪੰਜਾਬ ਦੇ ਵਾਸੀਆਂ ਦੇ ਲਈ ਬਣਾਉਣਾ ਹੁੰਦਾ। ਮਾਂ ਪਿਓ ਨੇ ਆਪਦੇ ਜਿਹੜੇ ਆ ਪੈਸੇ ਆ ਹਨਾ, ਆਪਦੀ ਸਾਰੀ ਜ਼ਮੀਨ ਜਾਇਦਾਦ ਜਾਂ ਕੋਈ ਜਿਨ੍ਹਾਂ ਕੋਲ 1.5-2 ਕਿੱਲੇ ਹੁੰਦੇ ਆ ਬਾਈ, 1.5 ਕਿੱਲਾ ਆਪਦੇ ਅਗਲੇ ਨੇ ਵੇਚਣਾ। ਅੱਜ ਕੱਲ੍ਹ ਆਰਾਮ ਨਾਲ ਬਾਈ ਕੈਨੇਡਾ ਦੇ ਆਉਣ ਦੇ ਲਈ ਹਨਾ 1.5 ਕਿੱਲਾ ਆਰਾਮ ਨਾਲ ਵਿਕ ਜਾਂਦਾ ਬਾਈ। ਤੇ ਅਗਲੇ ਨੇ ਵੇਚਣਾ ਹੁੰਦਾ ਬਾਈ, ਉਹਨਾਂ ਵਾਸਤੇ ਮੈਂ ਵੀਡੀਓ ਬਣਾਉਣਾ ਹੈਗਾ, ਠੀਕ ਹੈ। ਜੇ ਤਾਂ ਸਮਝ ਜਾਣਗੇ ਤਾਂ ਬਾਈ ਉਹ ਵੀ ਉਹਨਾਂ ਦੀ ਮਰਜ਼ੀ, ਨਹੀਂ ਸਮਝਣਗੇ ਤਾਂ ਉਹ ਵੀ ਉਹਨਾਂ ਦੀ ਮਰਜ਼ੀ ਹੈ ਨਾ। ਬਾਕੀ ਦੂਜੇ ਨੰਬਰ 'ਤੇ ਬੋਲਣਾ ਮੈਨੂੰ ਆਉਂਦਾ ਬਾਈ, ਫੋਲੋਅਰ ਹੈਗੇ ਆ ਹਨਾ। ਮੈਂ ਵੀ ਜਿਵੇਂ ਇੱਥੇ ਵਲੋਗਰ ਫਿਰਦੇ ਆ ਹਨਾ, ਪੈਸੇ ਬਣਾਉਂਦੇ ਆ, ਮੈਂ ਵੀ ਬਣਾ ਸਕਦਾ ਬਾਈ ਪ੍ਰਮੋਸ਼ਨਾਂ ਕਰਕੇ ਹਨਾ। ਤੇ ਪਰ ਗਲਤ ਕੰਮ ਕਰਨ ਨੂੰ ਬਾਈ ਲੋਕਾਂ ਨੂੰ ਮਿਸਗਾਈਡ ਕਰਨ ਨੂੰ ਆਪਣਾ ਜੀਅ ਨਹੀਂ ਕਰਦਾ ਗਾ, ਠੀਕ ਆ। ਆਰਾਮ ਨਾਲ ਇੱਥੇ 100-100, 150-150 ਡਾਲਰ ਲੋਕ ਪ੍ਰਮੋਸ਼ਨਾਂ ਦਾ ਲਈ ਜਾਂਦੇ ਆ, 200-200 ਡਾਲਰ ਲਈ ਜਾਂਦੇ ਆ, 1000-1000 ਡਾਲਰ ਵੀ ਇੱਕ ਇੱਕ ਪ੍ਰਮੋਸ਼ਨ ਦਾ ਲਈ ਜਾਂਦੇ ਆ ਨਾ ਲੋਕ। ਤੇ ਜਿਹਦੇ ਕੋਲ ਕਲਾ ਹੁੰਦੀ ਹੈ ਬਾਈ, ਠੀਕ ਹੈ, ਗੱਲਾਂ ਦੇ ਵਿੱਚ ਵੇਚਣਾ ਆਉਣਾ ਚਾਹੀਦਾ, ਵਿਕ ਹੀ ਜਾਂਦਾ। ਸੋ ਪਰਮਾਤਮਾ ਨੇ ਬਾਈ, ਵਾਹਿਗੁਰੂ ਨੇ ਇਹੋ ਜਿਹਾ ਦਿਮਾਗ ਨਹੀਂ ਦਿੱਤਾ ਵੀ ਮੈਂ ਕਿਸੇ ਦਾ ਐਵੇਂ ਦੂਰ ਕੋਈ 100 ਡਾਲਰ ਪਿੱਛੇ, 150 ਡਾਲਰ ਪਿੱਛੇ ਮੈਂ ਪ੍ਰਮੋਸ਼ਨ ਕਰਦਾ ਹਨਾ, ਲੋਕਾਂ ਦੇ ਪੈਸੇ ਖਰਾਬ ਕਰਾਵਾਂ। ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਬਈ ਜੀ ਪੰਜਾਬ ਵਾਲਿਆਂ ਵਾਸਤੇ ਆਪਾਂ ਜਿਹੜੀ ਕੋਈ ਗੱਲਬਾਤ ਆ ਉਹ ਕਰਿਆ ਕਰੀਏ ਹਨਾ। ਸੋ ਇਸ ਟਾਈਮ ਬਾਈ ਜੀ ਕੈਨੇਡਾ ਦੇ ਵਿੱਚ ਕੰਮ ਧੰਦਿਆਂ ਵੱਲੋਂ ਮੰਦੀ ਆ ਥੋੜ੍ਹਾ ਜਿਹਾ। ਜਿਹੜਾ ਟਰੰਪ ਨੇ ਜਿਹੜੇ ਆਪਦੇ ਹਜੇ ਟੈਕਸ ਟੁਕਸ ਜੇ ਲਾਉਣੇ ਆ ਬਾਈ, ਉਹਦੇ ਕਾਰਨ ਇਹ ਹਾਲਾਤ ਬਣੇ ਆ। ਨਹੀਂ ਤਾਂ ਸੁਣਿਆ ਹੈਗਾ ਵੀ 2020 ਤੱਕ ਵਧੀਆ, ਸਹੀ ਮਾਇਨੇ ਨਾਲ ਕੋਵਿਡ ਤੋਂ ਬਾਅਦ ਆ ਜਿਹੜੇ ਇਹ ਕੰਟਰੀਆਂ ਜਿਹੜੀਆਂ ਦਬਣੀਆਂ ਸ਼ੁਰੂ ਹੋ ਗਈਆਂ। ਬਾਕੀ ਕਈ ਬੰਦੇ ਕਹਿੰਦੇ ਬਾਈ ਠੀਕ ਹੋ ਜਾਊਗਾ ਹਨਾ ਸਾਰਾ ਕੁਛ, ਐਡੀ ਨਹੀਂ ਕੋਈ ਗੱਲ ਆ।
ਖਾਸ ਕਰਕੇ ਬਾਈ ਜਿਹੜੇ ਬੰਦੇ ਕੈਨੇਡਾ ਹੈਗੇ ਬਾਈ ਜੀ, ਉਹਨਾਂ ਦੇ ਲਈ ਇਹ ਚੀਜ਼ ਵਧੀਆ ਹੈਗੀ ਹੈ ਬਾਈ, ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਹੁਣ ਕਰੋ ਮਿਹਨਤ ਤੁਸੀਂ। ਤੇ ਜਿਹੜੇ ਬੰਦੇ ਬਾਈ ਜੀ ਨਵੇਂ ਆਉਣਾ ਚਾਹੁੰਦੇ, ਉਹਨਾਂ ਨੂੰ ਤਾਂ ਮੈਂ ਇਹ ਕਹੂੰਗਾ ਬਾਈ, ਪ੍ਰਾਈਵੇਟ ਕੰਮ ਆ। ਹੁਣ ਜਿਹੜੀ ਦੁਕਾਨ ਤੇ ਕੋਈ 10 ਬੰਦੇ ਚਾਹੀਦੇ ਆ, ਹਨਾ, ਕੈਨੇਡਾ ਦੇ ਚੰਗੇ ਚੰਗੇ ਜਿਹੜੇ ਆਪਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈਗੇ ਆ, ਹਨਾ, ਲੀਡਰ ਹੈਗੇ ਆ, ਉਹ ਵੀ ਇਹ ਚੀਜ਼ ਨੂੰ ਤਾਂ ਮੰਨਦੇ ਆ ਬਾਈ ਵੀ ਇਸ ਟਾਈਮ ਜਿਹੜੇ ਕੈਨੇਡਾ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਆ, ਹੁਣ ਜਿਵੇਂ ਪੋਲੀਵਰੇ ਜਿਹੜਾ ਪਾਰਟੀ ਦਾ, ਹਨਾ, ਵਿਰੋਧੀ ਧਿਰ ਦਾ ਸੀਗਾ, ਹਨਾ, ਮੇਨ ਨੇਤਾ ਹੈਗਾ, ਉਹਨੇ ਵੀ ਇਹ ਗੱਲ ਨੂੰ ਸਵੀਕਾਰ ਕੀਤਾ ਵੀ ਇਸ ਟਾਈਮ ਕੈਨੇਡਾ ਨੂੰ ਇਮੀਗ੍ਰੇਸ਼ਨ ਬੁਲਾਉਣ ਦੀ ਨਹੀਂ ਬਾਈ, ਇਮੀਗ੍ਰੈਂਟਸ ਨੂੰ ਜਿਹੜੇ ਆ ਵਾਪਸ ਭੇਜਣ ਦੀ ਜਿਹੜੀ ਲੋੜ ਆ। ਉਹ ਕਿਉਂ ਲੋੜ ਆ ਬਾਈ? ਆਪਾਂ ਨੋਰਮਲ ਗੱਲ ਹੀ ਕਰ ਲੈਂਦੇ ਹੈਗੇ ਆ। ਹੁਣ ਇੱਕ ਦੁਕਾਨ ਤੇ ਬਾਈ ਜੀ 10 ਬੰਦੇ ਚਾਹੀਦੇ ਆ ਤੇ ਉੱਥੇ ਬਾਈ 1000 ਬੰਦਾ, 500 ਬੰਦਾ, 400 ਬੰਦਾ ਲਾਈਨ ਬਣਾ ਕੇ ਖੜ੍ਹ ਜਾਂਦਾ, ਹਨਾ। ਤੇ ਉੱਥੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਠੀਕ ਆ ਜਿਹੜਾ ਕਿਵੇਂ ਹੋ ਜਾਊਗਾ, ਹਨਾ, ਮੁੜ ਕਿੰਨੇ ਕੁ ਜਾਣਗੇ। ਹੁਣ ਇੱਕ ਜੇ ਤਾਂ ਹੁਣ ਸਰਕਾਰੀ ਨੌਕਰੀਆਂ ਬਾਈ ਤੇ ਸਰਕਾਰ ਹਨਾ ਨੌਕਰੀਆਂ ਵਧਾ ਲੂਗੀ, ਕੁਛ ਹੋਰ ਕਰ ਲੂਗੀ। ਬਾਈ ਜੀ ਪ੍ਰਾਈਵੇਟ ਕੰਮ ਆ, ਤੇਰੇ ਮੇਰੇ ਵਰਗਿਆਂ ਨੇ ਜਿਹੜੇ ਕੰਮ ਖੋਲ੍ਹੇ ਆ, ਉਹਨਾਂ ਦੇ ਉੱਤੇ ਲੋਕ ਇੱਥੇ ਆ ਕੇ ਕੰਮ ਧੰਦਾ ਕਰਦੇ ਆ, ਹਨਾ। ਜਾਂ ਜਿਵੇਂ ਕਹਿ ਦਈਏ ਕੰਪਨੀਆਂ ਹੈਗੀਆਂ, ਫੈਕਟਰੀਆਂ ਕਹਿ ਦਿੰਦੇ ਆਪਾਂ ਵੀ, ਉਹਨਾਂ ਹੁਣ ਫੈਕਟਰੀਆਂ ਦੇ ਵਿੱਚ ਜਿੰਨੇ ਬੰਦੇ ਚਾਹੀਦੇ ਆ, ਜਿੰਨੇ ਓਨੇ ਕੁ ਲੱਗੇ ਪਏ ਆ ਪਹਿਲਾਂ ਹੀ। ਆਪਾਂ ਕਿਵੇਂ ਕਹਿ ਦਿਆਂਗੇ ਯਾਰ ਵੀ ਹਨਾ ਥੋੜ੍ਹਾ ਜਿਹਾ ਮਾਹੌਲ ਬਦਲ ਜੂ। ਬਾਕੀ ਹੋ ਸਕਦਾ ਲੋਕ ਬਿਜ਼ਨਸ ਆਪਦੇ ਵਧਾ ਲੈਣ ਬਾਈ, ਜੇ ਹਾਲਾਤ ਥੋੜ੍ਹਾ ਜਿਹਾ ਟੈਰਿਫ ਟੂਰਫ ਵਾਲਾ ਮੁੱਦਾ ਆ ਇਹਨਾਂ ਦਾ ਨਿਬੜਦਾ ਹੈਗਾ। ਲੋਕ ਇੱਥੋਂ ਤੱਕ ਹੀ ਵੱਡੇ ਵੱਡੇ ਗਰੋਸਰੀ ਸਟੋਰਾਂ ਨੂੰ ਵੀ ਇਹ ਲਿਖ ਕੇ ਲਾਉਣਾ ਪੈ ਗਿਆ ਵੀ ਆਹ ਚੀਜ਼ ਆ ਜਿਹੜੀ ਕੈਨੇਡਾ ਦੀ ਆ, ਆਹ ਚੀਜ਼ ਬਾਈ ਜੀ ਅਮਰੀਕਾ ਦੀ ਆ, ਹਨਾ। ਸੋ ਇਹਨਾਂ ਗੱਲਾਂ ਕਰਕੇ ਬਾਈ ਜੀ ਫਰਕ ਤਾਂ ਪਿਆ ਹੈਗਾ। ਜਿਹਨੇ ਹਜੇ ਆਉਣਾ ਬਾਈ, ਆਉਣ ਬਾਰੇ ਸੋਚਦੇ ਆ, ਉਹ ਆਪਦਾ ਬਾਈ ਕੀੜਾ ਕੱਢ ਲਓ, ਹਨਾ। ਤੇ ਨਹੀਂ ਬਾਈ ਇੱਥੇ ਆ ਕੇ ਹੁਣ ਜਿਹੜੇ ਤੁਹਾਨੂੰ ਪਤਾ ਹੀ ਆ, ਹਫ਼ਤੇ ਦੇ ਵਿੱਚ ਕੋਈ ਦੋ ਮੌਤਾਂ ਤਾਂ ਬਾਈ ਡੇਲੀ ਹੁੰਦੀਆਂ ਹੀ ਹੁੰਦੀਆਂ, ਹਨਾ। ਜਿਵੇਂ ਹੁਣ ਕੱਲ੍ਹ ਹੈ, ਇੱਕ ਮੁੰਡਾ ਵਿਚਾਰਾ ਸੀਗਾ, 2017 ਦੇ ਵਿੱਚ ਆਇਆ, 21-22 ਦੇ ਵਿੱਚ ਉਹ PR ਵੀ ਹੋ ਗਿਆ ਸੀ ਬਾਈ, ਕੱਲ੍ਹ ਸੁੱਤਾ ਪਿਆ ਹੀ ਰਹਿ ਗਿਆ ਵਿਚਾਰਾ, ਹਨਾ। ਸੰਗਰੂਰ ਏਰੀਏ ਦਾ ਸੀ। ਕਿਉਂਕਿ ਬਾਈ ਜੀ ਹਰੇਕ ਬੰਦੇ ਨੂੰ ਡਰ ਹੈਗਾ ਯਾਰ ਵੀ ਸਾਡਾ ਕੰਮ ਕਿਤੇ ਅੱਜ ਨਾ ਖੁੱਸ ਜੇ, ਸਾਡਾ ਕੰਮ ਕਿਤੇ ਕੱਲ੍ਹ ਨਾ ਖੁੱਸ ਜੇ, ਹਨਾ। ਤੇ ਕਈ ਬੰਦੇ ਤਾਂ ਬਾਈ ਜੀ ਬੇਸ਼ਰਮ ਕਿਸਮ ਦੇ ਹੁੰਦੇ ਆ, ਉਹ ਫਿਕਰ ਹੀ ਨਹੀਂ ਕਰਦੇ ਹੁਣ, ਉਹਨਾਂ ਨੂੰ ਐਂ ਹੁੰਦਾ ਕੋਈ ਚੱਕਰ ਨਹੀਂ, ਅੱਜ 1000 2000 ਡਾਲਰ ਬਚੀ ਜਾਂਦਾ। ਪਰ 1000 2000 ਡਾਲਰ ਬਾਈ ਜੀ ਜੇ ਤਾਂ ਇੰਡੀਆ ਜਾਊ ਤਾਂ ਉਹ 60,000 ਬਣੂਗਾ, ਹਨਾ, ਪੰਜਾਬ ਜਾਊਗਾ ਤੇ ਨਹੀਂ ਬਾਈ ਜੀ 1000 ਡਾਲਰ ਦੀ ਕੋਈ ਵੈਲਿਊ ਨਹੀਂ, ਹਨਾ। ਉਹਨਾਂ ਬੇਸ਼ਰਮਾਂ ਨੂੰ ਪੁੱਛ ਕੇ ਦੇਖੋ ਜੇ ਵੀ ਉਹ 1000 ਡਾਲਰ ਮਹੀਨੇ ਦਾ ਬਚਾ ਕੇ ਕਿੰਨੇ ਸਾਲਾਂ ਵਿੱਚ ਦੀ ਘਰ ਲੈਂਦੇ ਆ, ਹਨਾ। ਬਾਕੀ ਜੇ ਗਧਿਆਂ ਨੂੰ ਰਹਿਣਾ ਤਾਂ ਬਾਈ ਜੀ ਜਿਵੇਂ ਮਰਜ਼ੀ ਰਹੀ ਜਾਓ, ਹਨਾ, ਜਿੱਥੇ ਮਰਜ਼ੀ। ਜਿਹੜੇ ਨਹੀਂ ਵੀ ਬੇਰੁਜ਼ਗਾਰ ਆ, ਹਨਾ, ਜਿਹੜੇ ਕਈ ਬੇਰੁਜ਼ਗਾਰੀ ਵੀ ਫੀਲ ਕਰੀ ਜਾਂਦੇ ਹੁੰਦੇ ਆ, ਹਨਾ। ਤੇ ਕਈ ਬੰਦੇ ਉਹ ਹੁੰਦੇ ਬੇਰੁਜ਼ਗਾਰ ਆ ਬਾਈ, ਬੇਸ਼ਰਮ ਕਿਸਮ ਦੇ ਹੁੰਦੇ ਆ ਉਹ, ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਪੰਜਾਬ ਦੇ ਵਿੱਚ ਵੀ ਉਹ ਫਿਰ ਗੱਲ ਚੱਕਵੀਂ ਰੱਖਦੇ ਹੁੰਦੇ ਆ। ਇਹਨਾਂ ਦੀ ਤਾਂ ਉਹ ਗੱਲ ਆ ਬਾਈ, ਹਨਾ, ਵੀ 1000 2000 ਬਚਾ ਕੇ ਜੇ ਤੁਹਾਨੂੰ 1000 2000 ਹੀ ਬਚਦਾ ਇੰਡੀਆ ਦੇ ਵਿੱਚ, ਜੇ ਉਹ ਪੰਜਾਬ ਦੇ ਵਿੱਚ ਕਨਵਰਟ ਹੋਊ ਤਾਂ ਚਲੋ ਮੰਨਿਆ ਉਹਦੀ ਵੈਲਿਊ ਹੈਗੀ ਆ। ਤੇ ਜੇ 1000 2000 ਤੁਸੀਂ ਇਹ ਮੰਨ ਕੇ ਚੱਲੋ ਵੀ 10 ਲੱਖ ਦਾ ਘਰ ਆ, ਵੀ ਤੁਸੀਂ 1000 2000 ਨਾਲ ਇੱਥੇ 10 ਲੱਖ ਦੇ ਘਰ ਨੂੰ ਲੈਣ ਦੇ ਲਈ ਕਿੰਨਾ ਟਾਈਮ ਲਾ ਦਿਓਗੇ, ਉਹ ਵੀ ਦੇਖਿਆ ਕਰੋ, ਹਨਾ। ਸੋ ਇਹਨਾਂ ਦੇ ਮਗਰ ਨਾ ਲੱਗਿਆ ਕਰੋ ਬਾਈ, ਹਜੇ ਰੁਕ ਜਾਓ। ਹੋ ਸਕਦਾ 26 26 ਦੇ ਵਿੱਚ ਕੋਈ ਮਾਹੌਲ ਬਦਲ ਜੇ, ਪਰ ਇਸ ਟਾਈਮ ਬਾਈ ਜੀ ਕੋਈ ਬਦਲਣ ਦੇ ਕੋਈ ਅਸਾਰ ਦੀਂਹਦੇ ਨਹੀਂ ਹੈਗੇ। ਟਰੰਪ ਨੇ ਤੁਹਾਨੂੰ ਵੀ ਪਤਾ ਪੰਜਾਬ ਨੂੰ ਕਿਸ ਹੱਦ ਤੱਕ, ਹਨਾ, ਜਿਹੜਾ ਦੁਖੀ ਕਰਤਾ ਸੀਗਾ, ਜਦੋਂ ਪੰਜ ਸੱਤ ਦੋ ਕੁ ਜਹਾਜ਼ ਜੇ ਮੋੜੇ ਸੀ। ਤੇ ਇੱਥੇ ਬਾਈ ਉਹ ਜਿੱਦ ਫੜੀ ਬੜਾ ਅਗਲਾ ਟੈਕਸ ਆ, ਕਿਉਂਕਿ ਸਾਰਾ ਜਿਹੜਾ ਸਿਸਟਮ ਤਾਂ ਹੁਣ ਅਮਰੀਕਾ ਤੇ ਡਿਪੈਂਡ ਸੀ, ਟਰੱਕ ਜਾਂਦੇ ਸੀ ਅਮਰੀਕਾ ਤੇ ਨੂੰ ਜਾਂਦੇ ਸੀ, ਟਰੱਕਾਂ ਦਾ ਕੰਮ ਬਿਲਕੁਲ ਠੰਡਾ ਪੈ ਚੁੱਕਿਆ। ਸੋ ਇਦਾਂ ਦੀ ਗੱਲਬਾਤ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।